ਮੇਰਾ ਨਾਮ ਵੀ ਲਿਫਟਿੰਗ ਦੁਨੀਆ ਪ੍ਰਧਾਨ ਗੋਲਦੀ ਗੋਲਦੀ ਅੱਜ ਕੀ ਕਾਰਨ ਹੈ ਕਿ ਕੋਲੇ ਦੀਆਂ ਪ੍ਰੋਜੈਕਟਾਂ ਦੀਆਂ ਕਾਰਪੋਰੇਸ਼ਨ ਦੇ ਬਾਹਰ ਔਰ ਅੰਦਰ ਵਰਦਾਵਾਦ ਹੋ ਰਿਹਾ ਹੈ ਜੀ ਅੱਜ ਜੀ ਮੁੱਦਾ ਸਾਡਾ ਹੈ ਵੀ ਸਾਨੂੰ 2 ਮਹੀਨੇ ਦਾ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਹੈ ਉਹਦੇ ਕਰਕੇ ਵੀ ਸਾਨੂੰ ਅਲੱਗ-ਅਲੱਗ ਦਾਅਵਾ ਡੋਲੀਆਂ ਜੀ ਤੇ ਇਹ ਘੱਟੋ ਘਾਟ ਮੈਕਸਿਮਮ 200-250 ਬੰਦੇ ਤਨਖਾਹ ਰੁਕੀ ਪਈ ਹੈ ਜੀ ਇਹ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤਾਂ ਮੇਰੇ ਸਾਹਮਣੇ 70-80 ਬੰਦੇ ਹੋਣਿਆ ਜੀ ਬਾਕੀ ਦੂਸਰੇ ਬੰਦੇ ਕੰਮ ਕਰਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਿਹਾ ਜੀ ਇੱਥੇ ਕੀ ਕਹਿੰਦੇ ਆ ਸਾਇਟਿਸਟ ਕੋਲ ਜਾਂ ਕੁਝ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਬ ਹੈ ਹੀ ਆਪਣੇ ਹੱਕ ਵਾਸਤੇ ਲੜਨਾ ਇਹ ਸੈਲਰੀ ਇਹਨਾਂ ਦੀ ਦੂਰੋਂ ਮੇਰੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇਨਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ ਗੱਲਬਾਤ ਹੋਈ ਗੱਲਬਾਤ ਹੋਈ ਹੀ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਜੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਮ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਤੀਸਰਾ ਮਹੀਨਾ ਚੜ ਗਿਆ ਜੀ ਤਨਖਾਹ ਨਹੀਂ ਮਿਲੀ ਤਨਖਾਹ ਇਹਨੇ ਕੀ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚਿਆਂ ਨੇ ਸਕੂਲ ਦੀ ਫੀਸਾਂ ਦੁੱਧ ਦਾ ਖਰਚਾ ਲਾ ਲਉ ਤੋ ਇਹ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਇਹਦਾ ਚੱਲ ਜਾਈ ਜਾਏ ਜਿਨਾਂ ਨੂੰ ਤਨਖਾਹ ਨਹੀਂ ਮਿਲੇਗੀ ਕਾਲ ਬਾਤ ਹੋਈ ਕਿਸੇ ਨਾਲ ਨਹੀਂ ਆਈ ਗੱਲ ਬਾਤ ਹੋਈ 3 ਮਹੀਨੇ ਹੋ ਗਏ ਤਨ ਹਾਲ 3 ਇਸਰਾ ਮਹੀਨਾ ਲੱਗ ਗਿਆ ਵਾ ਕੋਈ ਆਡੀਟ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕੇ ਇਹਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੀ ਨੂੰ ਕਰੋ ਅਈ ਕੇ ਨੂੰ ਕਿਉਂ ਫੋਨ ਕਰੀਏ ਘਰ ਦਾ ਵਿਚਾਰਾ ਕਿੱਥੋਂ ਹੁੰਦਾ ਘਰ ਦਾ ਯਾਰ ਐ ਏਦਾਂ ਹੀ ਧਾਰਾ ਲੈ ਲੈ ਕੇ ਹਾਂ ਤੂੰ ਧਾਰੀ ਚੱਲਣ ਦੇ ਜੇ ਤੁਹਾਨੂੰ ਪਤਾ ਇਹ ਦੇਣ ਸਕੂਲੋਂ ਵੀ ਧਾਰੀ ਕੀਤਾ ਇਹ ਦੇਣਗੇ ਤਾਂ ਪਤਾਵਾਂਗੇ ਕਿ ਕਿ ਜਾ ਕੇ ਇਹ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਨੇ ਤੁਮੜ ਜੀ ਸਾਡੇ ਬੱਚਾ ਦਾ ਸਕੂਲੋਂ ਕੱਢ ਦੇਣਾਗਾ ਜਾਓ ਜੀ ਚੁੱਕੋ ਜਾ ਕੂੜਾ ਇਹ ਕੂੜਾ ਖੜੋ ਚੁੱਕੋ ਨ ਬੱਚੇ ਲੈ ਲੈਣੇ ਹੁਣ ਤਨਖਾਵਾ ਹੀ ਦੇ ਦੇਣੀ ਆ ਕੰਮ ਵੱਲ ਉਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਬਿਕਰਮ ਸਿੰਘ ਜੀ ਚੀਫ ਸੈਨਟਿਸਪੈਕਟਰ ਚੀਫ ਸੈਨਟਿਸਪੈਕਟਰ ਨਾਲੇ ਲੱਗਦੇ ਜਿਹਾ ਬਾਕੀ ਸਟਾਫ ਦੇ ਨਾਲੇ ਲੱਗਦੇ ਵਿੱਚ ਕਿਉਂ ਕਿਉਂ ਇਹਨਾਂ ਦੀਆਂ ਤਨਖਾਵਾਵਾਂ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ ਉਹ ਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਦਾ ਦੂਸਰੀ ਤਨਖਾਹ ਵੀ ਕਹਿੰਦੇ ਪੀ ਅਸੀਂ ਇੱਕ ਦੋ ਦਿਨਾਂ ਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਨਹੀਂ ਅਸੀਂ ਤੇ ਕੱਟੋ-ਖਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕਾਊਂਟ ਬ੍ਰਾਂਚ ਹੋਈ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਆ ਜਾਂ ਉਹ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਨਹੀਂ ਤਨਖਾਹ ਲੈ ਕੇ ਜਾਂਦੀ ਹੈ ਹਰ ਮਹੀਨੇ ਲੋਕਾਂ ਨੂੰ ਅਸੀਂ ਤੇ ਇਹੋ ਕਿਆ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਨਾ ਇਹ ਤਨਖਾਹ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕਿਆਂ ਦੀ ਤਨਖਾਹ ਹੁੰਦੀ ਆ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਸਾਡਾ ਸੁਸਤਲੀ ਚੱਲਿਆ ਰਹੇ ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਕਰਨਗੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਬੈਠੀ ਐ ਇੱਥੇ